ਅੱਜ ਦੀ ਪ੍ਰੈਸ ਬਾਈਟ ਜਿਹੜੀ ਦਿੱਤੀ ਜਾ ਰਹੀ ਆ ਇਹ ਸੀਆਈਏ 2 ਇੰਚਾਰਜ ਇੰਸਪੈਕਟਰ ਦਲਬਾਗ ਸਿੰਘ ਨੇ ਇਹਨਾਂ ਦੀ ਟੀਮ ਦੇ ਐਸਏ ਇਲਾਜਪਤ ਰਾਏ ਵੱਲੋਂ 400 ਗ੍ਰਾਮ ਹੈਰੋਨ ਬਰਾਮਦ ਕੀਤੀ ਗਈ ਹੈ ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਪੁਲਰਜੀ ਉਹਨਾਂ ਦੇ ਦਿਸ਼ਾ ਨਿਰਦੇਸ਼ੇ ਅੰਮ੍ਰਿਤਸਰ ਪੁਲਿਸ ਵੱਲੋਂ ਜੋ ਮਹਿਨ ਚਲਾਈ ਗਈ ਆ ਉਹਦੀ ਲੜੀ ਦੇ ਵਿੱਚ ਹਰਦੀਪ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਪੈਰ ਸੈਵੈਨਿਊ ਛਾਟਾ ਅੰਮ੍ਰਿਤਸਰ ਪਾਸੋਂ ਗਸ਼ਤ ਦੇ ਦੌਰਾਨ 400 ਗ੍ਰਾਮ ਹੈਰੋਨ ਬਰਾਮਦ ਕੀਤੀ ਹੈ ਔਰ ਇਹਨੂੰ ਗ੍ਰਿਫਤਾਰ ਕੀਤਾ ਗਿਆ ਆ ਮੌਕੇ ਦੇ ਉੱਤੇ ਗ੍ਰਿਫਤਾਰ ਕਰਕੇ ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ ਹੈ ਇਹਦੀ ਰਿਮਾਂਡ ਲੈ ਕੇ ਅਸੀਂ ਇਹਦੀ ਹੋਰ ਪੁੱਛਗਛ ਕਰਕੇ ਇਹਦੇ ਬੈਕਵਰਡ ਐਂਡ ਫਾਰਵਰਡ ਲਿੰਕ ਦਾ ਪਤਾ ਕਰਾਂਗੇ ਇਹਦੇ ਵਿੱਚ ਇੱਕ ਹੋਰ ਦੋਸ਼ੀ ਸੰਦੀਪ ਸਿੰਘ ਉਰਫ ਸਾਬੀ ਜੜਾਇਆ ਉਹਦਾ ਵੀ ਨਾਂ ਆਇਆ ਉਹ ਐਫ ਆਈ ਆਰ ਦੇ ਵਿੱਚ ਮੈਂਸ਼ਨ ਕੀਤਾ ਗਿਆ ਉਹ ਅਜੇ ਤੱਕ ਫਰਾਰ ਹੈ ਉਹਨੂੰ ਇਸ ਮੁਕਦਮੇ ਦੇ ਵਿੱਚ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰ ਕਿੰਨੀ ਉਮਰ ਹੈ ਇਹਦੀ ਜੀ ਸਰ ਉਮਰ ਕਿੰਨੀ ਹੈ ਇਹਨਾਂ ਦੀ ਇਹਦੀ ਉਮਰ 22 ਸਾਲ ਹੈ ਜੀ ਸਰ ਇਹ ਕਿੱਥੋਂ ਲਿਆਉਂਦੇ ਸੀ ਸਮਾਨ ਇਹ ਇਹਨਾਂ ਦਾ ਨਾ ਸੰਦੀਪ ਸਿੰਘ ਸਾਹਿਬ ਵੀ ਇਹਨਾਂ ਨੂੰ ਦੇਖੇ ਗਿਆ ਹੈਗਾ ਸੀਗਾ ਜਿਹੜਾ ਦੋਸ਼ੀ ਫਰਾਰ ਹੈਗਾ ਆ ਔਰ ਇਹਨੂੰ ਵੇਚਣ ਲਈ ਅੱਗੇ ਦਿੰਦਾ ਸੀ ਜage ਤੂੰ ਇਹਨੇ ਇਹਨੇ ਜਿਹੜੇ ਆ ਥੋੜਾ ਥੋੜਾ ਕਰਕੇ ਵੇਚੀ ਜਾ ਇਹਨੇ ਪਹਿਲਾਂ ਵੀ ਕੁਝ ਬੰਦਿਆਂ ਨੂੰ ਵੇਚੀ ਸੀ ਉਹਨ ਸਾਨੂੰ ਜਿਹੜੇ ਐ ਪੈਟਰੋਲਿੰਗ ਦੌਰਾਨ ਇਨਫੋਰਮੇਸ਼ਨ ਮਿਲੀ ਸੀਗੀ ਔਰ ਉਹਦੀ ਇਨਫੋਰਮੇਸ਼ਨ ਦੇ ਉੱਤੇ ਅਸੀਂ ਰਿਕਵਰੀ ਕੀਤੀ ਹੈ ਜੀ। ਕਿ ਇਹ ਨੂੰ ਬਾਰਡਰ ਤੋਂ ਬਾਰਡਰ ਤੋਂ ਬਾਰਡਰ ਤੋਂ ਲੈ ਕੇ ਆਂਦਾ ਸੀ ਜਾਂ ਕਿੱਦਾਂ ਕਰਦਾ ਸੀ ਜਾਂ ਪਿੰਦਾ ਆਦੀ ਸੀ ਇਹ ਜੀ ਇਹ ਤੇ 79 ਰਿਮਾਂਡ ਲੈ ਕੇ ਅੱਗੇ ਕਰਾਂਗੇ ਇਹ ਪਿੰਦਾ ਤੇ ਨਹੀਂ ਹੈਗਾ ਬਟ ਇਹ ਆਪਣੇ ਆਰਥਿਕ ਫਾਇਦੇ ਲਈ ਇਹ ਵੇਚਦਾ ਸੀਗਾ ਸੰਦੀਪ ਸਿੰਘ ਸਾਹੀ ਦਾ ਮਾਲ ਵੇਚਦਾ ਸੀ। ਇਹ ਸਾਹੀ ਕੋ ਗੈਚਰ ਹੈ ਜਾਂ ਸਿਰਫ ਸਮਾਨ ਦੇ ਕੰਮ ਕਰਦਾ ਹੈ? ਸਿਰਫ ਸਮਾਨ ਦਾ ਕੰਮ ਕਰਦਾ ਹੈ। ਪਹਿਲਾਂ ਵੀ ਇਹ ਤੋਂ ਇਹਨਾਂ ਦੇ ਖਿਲਾਫ ਕੋਈ ਕੇਸ ਕ੍ਰਾਈਮ ਲਾਗੂ ਕੇਸ ਸੰਦੀਪ ਸਿੰਘ ਸਾਹਿਬ ਵੀ ਦੇ ਖਿਲਾਫ ਪਰਚੇ ਦਰਜ ਹੈਗੇ ਨੇ ਪਰ ਇਹ ਜਿਹੜਾ ਵਾ ਇਹ ਪਹਿਲੀ ਵਾਰ ਪਰਚਾ ਦਰਜ ਹੋਇਆ ਸਰ ਹੁਣ ਕੀ ਕਾਰਵਾਈ ਕੀਤੀ ਗਈ ਇਹਨਾਂ ਤੇ ਜੀ ਕੀ ਕਾਰਵਾਈ ਕੀਤੀ ਗਈ ਹੈ ਜੀ ਇਹਨਾਂ ਤੇ ਸੰਦੀਪ ਸਿੰਘ ਸਾਹਿਬ ਨੂੰ ਅਸੀਂ ਹੁਣ ਗ੍ਰਿਫਤਾਰ ਕਰਾਂਗੇ ਔਰ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਅਸੀਂ ਪੇਸ਼ ਅਦਾਲਤ ਕਰ ਰਹੇ ਹਾਂ ਰਿਮਾਂਡ ਲੈ ਕੇ ਇਹਦੇ ਬੈਕਹੈਂਡ ਐਂਡ ਫਾਰਵਰਡ ਲਿੰਕ ਜਿਹੜੇ ਆ ਉਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੱਗਦਾ ਵੱਡੇ ਕਲਾਸੇ ਹੋਣਗੇ ਹਾਂ ਕੋਸ਼ਿਸ਼ ਕਰਾਂਗੇ ਜੀ ਕਿ ਇਹਦੇ ਤੋਂ ਅੱਗੇ ਚਲਾ ਕੇ ਹੋਰ ਰਿਕਵਰੀ ਕੀਤੀ ਜਾਵੇ ਅੱਜ ਦੀ ਪ੍ਰੈਸ ਬਾਈਟ ਜਿਹੜੀ ਦਿੱਤੀ ਜਾ ਰਹੀ ਹੈ ਇਹ ਸੀਆਈਏ 2 ਇੰਚਾਰਜ ਇੰਸਪੈਕਟਰ ਦਲਬਾਗ ਸਿੰਘ ਨੇ ਇਹਨਾਂ ਦੀ ਟੀਮ ਦੇ ਐਸਏ ਇਲਾਜਪਤ ਰਾਏ ਵੱਲੋਂ 400 ਗ੍ਰਾਮ ਹੈਰੋਨ ਬਰਾਮਦ ਕੀਤੀ ਗਈ ਹੈ ਸਾਡੇ ਮਾਜੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਪੋਲਰਜੀ ਉਹਨਾਂ ਦੀਆਂ ਦਿਸ਼ਾ ਨਿਰਦੇਸ਼ੇ ਅੰਮ੍ਰਿਤਸਰ ਪੁਲਿਸ ਵੱਲੋਂ ਜੋ ਮਹਿਨ ਚਲਾਈ ਗਈ ਆ ਉਹਦੀ ਲੜੀ ਦੇ ਵਿੱਚ ਹਰਦੀਪ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਪੈਰ ਸੈਵੈਨਿਊ ਛਾਟਾ ਅੰਮ੍ਰਿਤਸਰ ਪਾਸੋਂ ਗਸ਼ਟ ਦੇ ਦੌਰਾਨ 400 ਗ੍ਰਾਮ ਹੈਰੋਨ ਬਰਾਮਦ ਕੀਤੀ ਹੈ ਔਰ ਇਹਨੂੰ ਗ੍ਰਿਫਤਾਰ ਕੀਤਾ ਗਿਆ ਆ ਮੌਕੇ ਦੇ ਉੱਤੇ ਗ੍ਰਿਫਤਾਰ ਕਰਕੇ ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ ਹੈ ਇਹਦੀ ਰਿਮਾਂਡ ਲੈ ਕੇ ਅਸੀਂ ਇਹਦੀ ਹੋਰ ਪੁੱਛਗਛ ਕਰਕੇ ਇਹਦੇ ਬੈਕਵਰਡ ਐਂਡ ਫਾਰਵਰਡ ਲਿੰਕ ਦਾ ਪਤਾ ਕਰਾਂਗੇ ਇਹਦੇ ਵਿੱਚ ਇੱਕ ਹੋਰ ਦੋਸ਼ੀ ਸੰਦੀਪ ਸਿੰਘ ਉਰਫ ਸਾਬੀ ਜੜਾਇਆ ਉਹਦਾ ਵੀ ਨਾਂ ਆਇਆ ਉਹ ਐਫ ਆਈ ਆਰ ਦੇ ਵਿੱਚ ਮੈਂਸ਼ਨ ਕੀਤਾ ਗਿਆ ਉਹ ਅਜੇ ਤੱਕ ਫਰਾਰ ਹੈ ਉਹਨੂੰ ਇਸ ਮੁਕਦਮੇ ਦੇ ਵਿੱਚ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰ ਕਿੰਨੀ ਉਮਰ ਹੈ ਇਹਦੀ ਜੀ ਸਰ ਉਮਰ ਕਿੰਨੀ ਹੈ ਇਹਨਾਂ ਦੀ ਇਹਦੀ ਉਮਰ 22 ਸਾਲ ਹੈ ਜੀ ਸਰ ਇਹ ਕਿੱਥੋਂ ਲਿਆਉਂਦੇ ਸੀ ਸਮਾਨ ਇਹ ਇਹਨਾਂ ਦਾ ਨਾ ਸੰਦੀਪ ਸਿੰਘ ਸਾਹਿਬ ਵੀ ਇਹਨਾਂ ਨੂੰ ਦੇਖੇ ਗਿਆ ਹੈਗਾ ਸੀਗਾ ਜਿਹੜਾ ਦੋਸ਼ੀ ਫਰਾਰ ਹੈਗਾ ਆ ਔਰ ਇਹਨੂੰ ਵੇਚਣ ਲਈ ਅੱਗੇ ਦਿੰਦਾ ਸੀ ਜਾਕੀ ਤੂੰ ਇਹਨੇ ਇਹਨੇ ਜਿਹੜੇ ਆ ਥੋੜਾ ਥੋੜਾ ਕਰਕੇ ਵੇਚੀ ਜਾ ਇਹਨੇ ਪਹਿਲਾਂ ਵੀ ਕੁਝ ਬੰਦਿਆਂ ਨੂੰ ਵੇਚੀ ਸੀ ਉਹਨ ਸਾਨੂੰ ਜਿਹੜੇ ਐ ਪੈਟਰੋਲਿੰਗ ਦੌਰਾਨ ਇਨਫੋਰਮੇਸ਼ਨ ਮਿਲੀ ਸੀਗੀ ਔਰ ਉਹਦੀ ਇਨਫੋਰਮੇਸ਼ਨ ਦੇ ਉੱਤੇ ਅਸੀਂ ਰਿਕਵਰੀ ਕੀਤੀ ਹੈ ਜੀ। ਕਹਿੰਦੇ ਉਹ ਬਾਰਡਰ ਤੋਂ ਬਾਰਡਰ ਤੋਂ ਬਾਰਡਰ ਤੋਂ ਲੈ ਕੇ ਆਂਦਾ ਸੀ ਜਾਂ ਕਿੱਦਾਂ ਕਰਦਾ ਸੀ ਜਾਂ ਪਿੰਦਾ ਆਦੀ ਸੀ ਇਹ ਜੀ ਇਹ ਤੇ ਉਹਨਾਂ ਸੀ ਰਿਮਾਂਡ ਲੈ ਕੇ ਅੱਗੇ ਕਰਾਂਗੇ ਇਹ ਪਿੰਦਾ ਤੇ ਨਹੀਂ ਹੈਗਾ ਬਟ ਇਹ ਆਪਣੇ ਆਰਥਿਕ ਫਾਇਦੇ ਲਈ ਇਹ ਵੇਚਦਾ ਸੀਗਾ ਸੰਦੀਪ ਸਿੰਘ ਸਾਹੀ ਦਾ ਮਾਲ ਵੇਚਦਾ ਸੀ। ਮੈਂ ਸਾਹੀ ਕੋ ਗੈਚਰ ਹੈ ਜਾਂ ਸਿਰਫ ਸਮਾਨ ਦੇ ਕੰਮ ਕਰਦਾ ਸਿਰਫ ਸਮਾਨ ਦਾ ਕੰਮ ਕਰਦਾ ਹੈ। ਪਹਿਲਾਂ ਵੀ ਇਹ ਤੋਂ ਇਹਨਾਂ ਦੇ ਖਿਲਾਫ ਕੋਈ ਕੇਸ ਕਾਈਮ ਲਗ ਕੇ ਸੀ ਸੰਦੀਪ ਸਿੰਘ ਸਾਹਿਬ ਵੀ ਦੇ ਖਿਲਾਫ ਪਰਚੇ ਦਰਜ ਹੈਗੇ ਨੇ ਪਰ ਇਹ ਜਿਹੜਾ ਵਾ ਇਹ ਪਹਿਲੀ ਵਾਰ ਪਰਚਾ ਦਰਜ ਹੋਇਆ ਸਰ ਹੁਣ ਕੀ ਕਾਰਵਾਈ ਕੀਤੀ ਗਈ ਹੈ ਇਹਨਾਂ 'ਤੇ ਜੀ ਕੀ ਕਾਰਵਾਈ ਕੀਤੀ ਗਈ ਹੈ ਜੀ ਇਹਨਾਂ 'ਤੇ ਸੰਦੀਪ ਸਿੰਘ ਸਾਹਿਬੀ ਨੂੰ ਅਸੀਂ ਹੁਣ ਗ੍ਰਿਫਤਾਰ ਕਰਾਂਗੇ ਔਰ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਅਸੀਂ ਪੇਸ਼ ਅਦਾਲਤ ਕਰ ਰਹੇ ਹਾਂ ਰਿਮਾਂਡ ਲੈ ਕੇ ਇਹਦੇ ਬੈਕਹੈਂਡ ਐਂਡ ਫਾਰਵਰਡ ਲਿੰਕ ਜਿਹੜੇ ਆ ਉਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੱਗਦਾ ਵੱਡੇ ਕਲਾਸੇ ਹੋਣਗੇ ਹਾਂ ਕੋਸ਼ਿਸ਼ ਕਰਾਂਗੇ ਜੀ ਕਿ ਇਹਦੇ ਤੋਂ ਅੱਗੇ ਚਲਾ ਕੇ ਹੋਰ ਰਿਕਵਰੀ ਕੀਤੀ ਜਾਵੇ